ਜੀ ਸਸ਼ਕਲ ਜੀ ਤੁਸੀਂ ਦੇਖ ਰਹੇ ਹੋ ਰੋਜ਼ਾਨਾ ਸੱਚ ਟਾਈਮ ਪੰਚਾਇਤੀ ਚੋਣਾਂ ਨੂੰ ਲੈ ਕੇ ਨਾਮਜ਼ਦਗੀ ਪੱਤਰ दाखल ਕਰਨ ਦਾ ਆਖਰੀ ਦਿਨ ਹੈ ਅਤੇ ਨਾਮੀਨੇਸ਼ਨ ਸੈਂਟਰ ਦੇ ਬਾਹਰ ਪੇਪਰ दाखल ਕਰਨ ਵਾਲਿਆਂ ਦੀ ਕਾਫੀ ਫੀਲ ਲੱਗੀ ਹੋਈ ਹੈ ਗੁਰਦਾਸਪੁਰ ਦੇ ਮੈਰੀਟਰੀ ਤਾਇਨਾਤ ਕੀਤੇ ਗਏ ਹਨ ਜਿਨ੍ਹਾਂ ਦੇ 11/11 ਪਿੰਡ ਹਨ ਜਿਨ੍ਹਾਂ ਦੇ ਨਾਮਜ਼ਦਗੀ ਪੱਤਰ ਲੈ ਜਾਣਗੇ ਰਿਟਰਨਿੰਗ ਅਫਸਰਾਂ ਨੂੰ ਦੱਸਿਆ ਕਿ 11 ਵਜੇ ਤੋਂ ਲੈ ਕੇ 3 ਵਜੇ ਤੱਕ ਨਾਮਜ਼ਦਗੀ ਪੱਤਰ ਹੋਏ ਜਾਣਗੇ ਅਤੇ ਨਾਮੀਨੇਸ਼ਨ ਸੈਂਟਰ ਦੇ ਬਾਹਰ ਸੁਰੱਖਿਆ ਦੇ ਕੜੇ ਤੋਂ ਕੜੇ ਇੰਤਜ਼ਾਮ ਕੀਤੇ ਗਏ ਹਨ। ਰਿਪੋਰਟਰ ਜਗਜੀਤ ਸਿੰਘ ਐਂਕਰ ਸ਼ਿਵਾਨੀ। ਦਾਜੂ ਜੀ ਕਿਹੜਾ ਤੁਹਾਡਾ ਕੋ ਬੈਠਾਗਾ ਵਾ ਕਿਹੜਾ ਮੇਰੇ ਕੋਲ ਜੀ 11 ਪਿੰਡ ਹੈਗੇ ਨੇ ਮੈਂ ਮੇਰਾ ਨਾਮ ਜਸ਼ਨ ਕੁਮਾਰ ਆ ਮੈਨੂੰ ਆਰਓ ਲਗਾਇਆ ਗਿਆ 12 ਨੰਬਰ ਬੂਸ ਦਾ ਮੇਰੇ ਕੋਲ 11 ਪਿੰਡ ਨੇ ਜਿਹੜੀ ਲਿਸਟ ਹੈਗਾ ਬਲਗਨ ਕਮਾਲਪੁਰ ਅਫਗਾਨਾ ਹਰਦੋਸ਼ਨੀ ਅਲਰਟ ਪਿੰਡੀ ਬਾਉਪੁਰ ਅਫਗਾਨਾ ਅਲੋਨਾ ਮਕੰਦਪੁਰ ਸਿੰਘਵਾਲ ਚੱਗੂਵਾਲ ਹਸਨਪੁਰ ਪੋਰਵਾਲ ਅਰਈਆਂ ਇਸ ਕਰਕੇ ਤੁਮਣਾਂ ਨੇ ਗੱਲ ਕੀਤੀ ਜਿਹੜੇ ਸੁਰੱਖਿਆ ਦੇ ਪ੍ਰਬੰਧ ਪੂਰੇ ਨੇ ਜਿਹੜੀ ਟੀਮਾਂ ਨੇ ਪੁਲਿਸ ਫੋਰਸ ਨਾਲ ਸਾਰੀਆਂ ਲੱਗੀਆਂ ਹੋਈਆਂ ਨੇ ਤੇ ਜਿਹੜੇ ਬੰਦੇ ਨੇ ਹਜੇ 11 ਵਜੇ ਦੀ ਐਂਟਰੀ ਹੋ ਕੀਤੀ 3 ਵਜੇ ਤੱਕ ਦਾ ਸਮਾਂ ਹੈ ਅੰਦਰ ਆਉਂਦਾ 3 ਵਜੇ ਤੋਂ ਪਹਿਲਾਂ ਪਹਿਲਾਂ ਜਿਹੜਾ ਅੰਦਰ ਐਂਟਰ ਹੋ ਗਿਆ ਉਹਨਾਂ ਦੇ ਆਪਾਂ ਨਾਮੀਨੇਸ਼ਨ ਜ਼ਰੂਰ ਲਵਾਓ ਕੀ ਅਪੀਲ ਹੈਗੀ ਮੇਰੇ ਵੱਲੋਂ ਕਿ ਜਿਹੜੇ ਉਮੀਦਵਾਰਾਂ ਨੂੰ ਅਪੀਲ ਹੈੀ ਹੈ ਕਿ ਆਪਣਾ ਆਂਦੇ ਟੋਕਨ ਨੰਬਰ ਲਵੋ ਲਾਈਨ 'ਚ ਲੱਗੋ ਆਪਣੀ ਵਾਰੀ ਸਰ ਅੰਦਰ ਆਓ ਫੜਕੰ ਪੰਜਾਬ ਕੋਈ ਭੀੜ ਨਾ ਮਚਾਓ ਜਿਹੜੇ ਬੰਦੇ 3 ਵਜੇ ਤੋਂ ਪਹਿਲਾਂ ਪਹਿਲਾਂ ਅੰਦਰ ਐਂਟਰ ਹੋ ਜਾਂਦੇ ਨੇ ਹਰ ਇੱਕ ਦਾ ਨਾਮੀਨੇਸ਼ਨ ਜ਼ਰੂਰ ਲਿਆ ਜਾਵੇਗਾ ਮੈਂ ਦੱਸ ਦਿੰਦੀ ਜੀ ਕਿਹੜਾ ਸੈਂਟਰ ਹੈਗਾ ਵਾ ਕਿ ਪੀਮੀਟੀ ਦੀ ਗੱਲ ਕਰਾ ਗਾ ਠੀਕ ਹੈ ਮੈਂ ਤੇ ਰਟਨਿੰਗ ਅਫਸਰ ਹਾਂ ਬੂਥ ਆਪਣੇ ਕਲਸਟਰ 11 ਦਾ ਤੇ ਮੈਰੀਟੋਰੀਅ ਸਕੂਲ ਹੈ ਜਿੱਥੇ ਨਾਮਿਨੇਸ਼ਨ ਪੇਪਰ ਜਮਾ ਕਰਵਾ ਰਹੇ ਨੇ ਸਾਰੇ ਆਪਣੇ ਕੈਂਡੀਡੇਟ ਇੱਥੇ ਟੋਟਲ 11 ਨੂੰ 9 ਅਰੋਸ ਬੈਠੇ ਹੋਏ ਨੇ ਜਿਹੜੇ ਟੋਟਲ 178 ਪਿੰਡਾਂ ਦੇ ਨਾਮਿਨੇਸ਼ਨ ਪੇਪਰ ਲੈਣਗੇ ਤੇ ਕਿੱਦਾਂ ਮੇਰੇ ਕੋਲੋਂ 11 ਪਿੰਡ ਨੇ ਤੇ ਉਹਨਾਂ ਦੇ ਅੱਜ 11 ਵਜੇ ਤੋਂ ਲੈ ਕੇ 3 ਵਜੇ ਤੱਕ ਨਾਮਿਨੇਸ਼ਨ ਪੇਪਰ ਪ੍ਰਾਪਤ ਕਰਾ ਰਹੇ ਅੰਦਰ ਦਾ ਦੇਖਿਆ ਜਾਏ ਤੇ ਸਿਰਫ ਕੀ ਕੀ ਪ੍ਰਬੰਧ ਕੀਤੇ ਨੇ ਸਾਰੇ ਪ੍ਰਬੰਧ ਨੇ ਜੀ ਦੇਖੋ ਜਿਹੜਾ ਬੰਦਾ ਹੈਗਾ ਆਪਣੇ ਲੜੀਵਾਰ ਇੱਕ ਇੱਕ ਕਰਕੇ ਆਪਣੇ ਨਾਮਨੇਸ਼ ਪੇਪਰ ਦੇਣਗੇ ਸਾਰੇ ਜਾਣੇ ਤੇ 3 ਵਜੇ ਤੋਂ ਪਹਿਲਾਂ ਜਿਹੜਾ ਵੀ ਬੰਦਾ ਆ ਜਾਏਗਾ ਉਹ ਆਪਣਾ ਨਾਮਨੇਸ਼ ਪੇਪਰ ਦੇ ਸਕਦਾ ਸਿਰਫ ਉਮੀਦਵਾਰੀ ਅੰਦਰ ਅੰਮੀ ਉਮੀਦਵਾਰ ਨਾਲ ਉਹਨਾਂ ਦੇ ਲੈ ਕੇ ਆ ਸਕਦਾ ਤਜਵੀਜ਼ ਕਰਤਾ ਤੇ ਜਿਹੜੇ ਆਪਣੇ ਸਮਰਥਕ ਨੇ ਉਹ ਨਾਲ ਸਕੇਂਡਰ ਲੈ ਕੇ ਦੇਖ ਕਾਗਜ਼ ਕੀ ਕੀ ਚਾਹੀਏਗਾ ਲੋੜਿੰਦੇ ਦਾ ਸਾਰਿਆਂ ਨੂੰ ਪਤਾ ਦੱਸੇ ਹੋਏ ਨੇ ਪਹਿਲਾਂ ਪੁੱਛ ਕੇ ਗਏ ਹੋਏ ਨੇ ਉਹ ਨਾਮਨੇਸ਼ਨ ਫਾਰਮ ਚਾਹੀਦਾ ਅਨੁਲਗ ਚਾਹੀਦਾ ਨਾਲ ਜਿਹੜੇ ਵੀ ਲੋੜਿੰਦੇ ਦਸਤਾਵੇਜ਼ ਨੇ ਉਹ ਦੱਸੇ ਹੋਏ ਸਾਰਿਆਂ ਨੂੰ ਉਹ ਲੈ ਕੇ ਆਣ ਕਿੰਨੇ ਵਜੇ ਤੱਕ ਸਮਾਂ ਹੈ 3:00 ਵਜੇ ਤੱਕ 11:00 ਵਜੇ ਤੋਂ ਲੈ ਕੇ 3:00 ਵਜੇ ਅੱਜ लास्ट ਸੀ ਅੱਜ लास्ट ਸੀ ਭੀੜ ਕਾਫੀ ਹੋ ਗਈ ਹੈ ਲੱਗਦਾ 3:00 ਵਜੇ ਤੱਕ ਖੁਗ ਜੇ ਜਤੋਂ ਕੋਈ ਗੱਲ ਨਹੀਂ ਜਿਹੜਾ ਵੀ ਆਪਣੀ ਇਸ ਪਰਮਿਟ ਦੇ ਅੰਡਰ ਆ ਜਾਏਗਾ 3:00 ਵਜੇ ਤੱਕ ਔਰੇ ਨਾਮਨੇਸ਼ਪੇਪਰ ਲੈ ਲਓ ਐਂਟਰ ਹੋ ਗਿਆ ਬਿਲਕੁਲ ਬਿਲਕੁਲ ਦੇਰ ਮੈਂ ਉੱਚ ਅਧਿਕਾਰੀਆਂ ਦਾ ਹਾਜ਼ਰਤਾ ਨੇ 3:00 ਵਜੇ ਤੱਕ ਜਿਹੜਾ ਵੀ ਐਂਟਰ ਹੋ ਜਾਏਗਾ ਔਰੇ ਨਾਮਨੇਸ਼ਪੇਪਰ ਲੈ ਜਾਣਾ ਸਿਕਨ ਲੱਗੀ ਪ੍ਰਬੰਧ ਕਰ ਦੇਗਾ ਸਾਰੇ ਪ੍ਰਬੰਧ ਤਾਂ ਅਸੀਂ ਦੇਖ ਹੀ ਸਕਦੇ ਹਾਂ ਉੱਥੇ ਤੇ ਸਾਰੇ ਉੱਚ ਅਧਿਕਾਰੀਆਂ ਆਏ ਹੋਣੇ ਪੁਲਿਸ ਵਾਲ